ਉਹ ਜਿਹੜਾ ਹੈਗਾ ਹੀ ਬਾਊ, ਉਹਨੇ ਸਵਾਹ ਕੰਮ ਕਰਨਾ, ਜਿਹੜਾ ਸ਼ਾਸਨ ਆ। ਇਹ ਬਾਊ ਬਾਊ ਦਾ ਜਿਹੜਾ ਰੱਟ ਲਾਇਆ ਨਾ, ਇਹ ਰੱਟ ਹਟ ਮੈਨੂੰ ਹਟਾਉਣਾ ਆਉਂਦਾ ਵਾ। ਤੇ ਜੇ ਮੈਂ ਸਿੱਧਾ ਹੋ ਗਿਆ ਤੇ ਮੈਂ ਉਹ ਭੈਣ ਦੀ ਮੱਲੋ ਮੱਲੀ ਭਜਾਵਾਂਗਾ ਕਿ ਯਾਦ ਕਰਨਗੇ, ਇੱਧਰੋਂ ਭੱਜਣਗੇ ਉੱਧਰ ਨੂੰ, ਉੱਧਰ ਮੈਂ ਭਾਰ ਪੈਰ ਨਹੀਂ ਲੱਗਣ।
ਵੀਰੋ, ਤੇ ਕਾਰਵਾਈ ਸ਼ੁਰੂ ਕਰਨ ਤੋਂ ਪਹਿਲਾਂ ਆਓ ਗੁਰੂ ਸਾਹਿਬ ਦੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਕਿਸ ਮਕਸਦ ਵਾਸਤੇ ਇਕੱਤਰ ਹੋਏ ਆ, ਉਹ ਮੈਂ ਮੰਚ ਤੋਂ ਜਾਣਕਾਰੀ ਦੇ ਦਿੰਦਾ ਕਿ ਹਾਈ ਕਮਾਂਡ ਨੇ ਭਾਵੇਂ ਦੇਰ ਨਾਲ ਫੈਸਲਾ ਲਿਆ, ਪਰ ਬਹੁਤ ਹੀ ਵਧੀਆ ਤੇ ਦਰੁਸਤ ਹੈ ਕਿ ਆਮ ਪਾਰਟੀ ਨੇ ਸਾਡਾ ਬਹੁਤ ਸਤਿਕਾਰਯੋਗ ਵੀਰ ਅੰਗਰੇਜ਼ ਸਿੰਘ ਜੀ, ਜਿਨ੍ਹਾਂ ਨੂੰ ਹਲਕੇ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਉਤਾਰਿਆ, ਜੋ ਅੱਜ ਆਮ ਪਾਰਟੀ ਦਾ ਦਫ਼ਤਰ ਦਾ ਉਦਘਾਟਨ ਕਰਨ ਜਾ ਰਹੇ ਨੇ, ਜਿਹਦੀ ਘਾਟ 3 ਸਾਲ ਤੋਂ ਦਫ਼ਤਰ ਦਾ ਉਦਘਾਟਨ ਨਹੀਂ ਹੋ ਸਕਿਆ। ਇਹ ਮੈਂ ਸਮਝਦਾ ਕਿ ਦੀਨਾਨਗਰ ਦੀ ਕਿੱਡੀ ਤਰਾਸਦੀ ਆ। ਇਹ ਗੱਲਾਂ ਕਰਦੇ ਸਨ ਲੋਕ ਜਿਹੜੇ, ਜਿਨ੍ਹਾਂ ਨੇ ਵੋਟਾਂ ਲਈਆਂ, ਔਰ ਮੈਂ ਸਮਝਦਾ ਜੋ ਨਾਸ ਇੱਥੇ ਵੋਟਾਂ ਪਾਉਣ ਵਾਲਿਆਂ ਦਾ ਹੋਇਆ ਵਾ, ਉਹ ਕਿਸੇ ਦਾ ਨਹੀਂ ਹੋਇਆ। ਪੱਤਰਕਾਰ ਵੀਰ ਸਾਡਾ ਗੁਰਾਇਆ ਜੀ ਆਏ ਨੇ, ਆਪਣੇ ਮਾਈਕ ਤੇ ਸਾਰੀਆਂ ਗੱਲਾਂ ਸਾਂਝੀਆਂ ਕਰੋ, ਜੋ ਜੋ ਤੁਹਾਡੇ ਨਾਲ ਹੱਡ ਬੀਤੀ ਆ, ਜੋ ਤੁਸੀਂ 3 ਸਾਲ ਤੋਂ ਤਸੀਹੇ ਝੱਲੇ ਆ, ਇੱਥੇ ਅੱਖੋਂ ਪਰੋਖੇ ਕੀਤਾ ਵਾ। ਮਹਾਰਾਜ ਦੀ ਬਾਣੀ ਕਹਿੰਦੀ, ਨੀਵੇਂ ਸੇ ਗੌਰਾ ਹੋਏ, ਪਰ ਜੋ ਘਮੰਡ, ਜੋ ਹੰਕਾਰ ਦੀ ਪੌੜੀ ਦੀਨਾਨਗਰ 'ਚ ਚੱਲ ਰਹੀ ਆ, ਮੇਰੇ ਖਿਆਲ 'ਚ ਸਮੁੱਚੇ ਪੰਜਾਬ 'ਚ ਸ਼ਾਇਦ ਨਾ ਚੱਲਦੀ ਹੋਏ। ਸੋ ਇਸ ਕਰਕੇ ਮੈਂ ਬਹੁਤਾ ਸਮਾਂ ਨਹੀਂ ਲਾਣਾ। ਜੇ ਮੈਂ ਕੰਮ ਨਾ ਕਰ ਸਕਿਆ ਤੇ ਮੈਂ ਤੁਹਾਡੇ ਦਰ ਤੇ ਨਹੀਂ ਆਵਾਂਗਾ। ਵੇਖੋ ਕਿੰਨੀ ਵਧੀਆ ਗੱਲ ਆ ਉਹਨਾਂ ਦੀ, ਜਿਹੜੀ ਮੈਂ ਗੱਲ ਕਰ ਰਿਹਾ ਤੁਹਾਡੀ। ਉਹਨਾਂ ਨੇ ਤੁਸੀਂ ਬਲਾਕ ਦਾ ਕੰਮ ਦੱਸੋ, ਪੁਲਿਸ ਪ੍ਰਸ਼ਾਸਨ ਦਾ ਦੱਸੋ, ਸਟੇਟ ਦਾ ਕੰਮ ਦੱਸੋ, ਬਹੁਤ ਵਧੀਆ ਵੀਰ ਤੇ ਆਸ਼ੀਰਵਾਦ ਆ ਪ੍ਰਮਾਤਮਾ ਦਾ, ਔਰ ਉੱਚ ਅਧਿਕਾਰੀ ਜਿਹੜੇ ਆ ਉਹ ਬਹੁਤ ਵਧੀਆ ਤਰੀਕੇ ਨਾਲ ਗੱਲ ਸੁਣ ਰਹੇ ਆ, ਕਿਉਂਕਿ ਬੇਦਾਗ ਸ਼ਖਸੀਅਤ ਜਦੋਂ ਕੋਈ ਬੰਦਾ ਸਾਨੂੰ ਪਹਿਲਾਂ ਆਪਣੇ ਵੱਲ ਆਈ। ਸੋ ਅੰਗਰੇਜ਼ ਸਿੰਘ ਬਹੁਤ ਵਧੀਆ ਵਿਅਕਤੀ ਆ, ਉਹਦੇ 'ਚ ਇੱਕ ਜਨੂੰਨ ਆ ਕੰਮ ਕਰਨ ਦਾ। ਇਹ ਸਾਡੇ ਵੀਰ 'ਚ ਇੱਕ ਜਨੂੰਨ ਆ ਕੰਮ ਕਰਨ ਦਾ। ਤੇ ਮੈਂ ਸਮਝਦਾ ਕਿ ਜੇ ਕੋਈ ਵਿਅਕਤੀ ਉਹਦਾ ਕੰਮ ਦੇਖੀਏ, ਇਹਨਾਂ ਨੇ ਕਿਹੜੀਆਂ ਵੋਟਾਂ ਲੈਣੀਆਂ ਜਾਂ ਸਵੇਰੇ ਵੋਟਾਂ ਪੈ
ਵੋਟਾਂ ਸਾਡੀਆਂ, ਸਰਪੰਚ ਵੀ ਸਾਡੇ ਬਣਨੇ ਚਾਹੀਦੇ ਸੀ, ਲੇਕਿਨ ਹੋਇਆ ਇਹਦੇ ਉਲਟ ਹੈ। ਇਹ ਸਾਰੀ ਰਲੀ ਮਿਲੀ ਗੇਮ ਹੋਈ ਹੈ। ਇੱਥੇ ਮੈਂ ਦੱਸਣਾ ਨਹੀਂ ਚਾਹੁੰਦਾ, ਲੇਕਿਨ ਜਿਹੜੀ ਸੱਚ ਇਹੀ ਹੈ ਕਿ ਸਾਡੇ ਬੰਦੇ ਖਾਸ ਕਰਕੇ ਹਰਾਏ ਗਏ ਨੇ। ਇਹ ਤਾਂ ਕਹਿੰਦਾ ਵੀ ਮੇਰੇ ਇੰਨੇ ਬੰਦੇ ਜਿੱਤੇ ਨੇ, ਉਹ ਗਲਤ ਹੈ। ਇਹ ਸਾਰਾ ਕੁਝ ਨਹੀਂ, ਮੈਂ ਵੈਸੇ ਗੱਲ ਕਰ ਰਿਹਾ ਭਾਈ। ਨਹੀਂ, ਔਰ ਇਹ ਹਰਾਏ ਗਏ ਨੇ। ਬਾਕੀ ਮੈਂ, ਸਾਥੀਓ, ਤੁਸੀਂ ਇੱਥੇ ਆਏ ਹੋ, ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਦੇਖੋ, ਮੇਰਾ ਬੇਟਾ ਨਾ ਬਾਹਰ ਗਿਆ ਆਸਟ੍ਰੇਲੀਆ, ਉਹ ਇੱਥੇ ਏਦਾਂ ਦੀ, ਉੱਥੇ ਆਸਟ੍ਰੇਲੀਆ ਏਦਾਂ ਦੀ ਗੱਲ ਨਹੀਂ ਹੈਗੀ ਕਿ ਅੱਜ ਬੜੇ ਤੁਸੀਂ ਇਕੱਠੇ ਹੋ ਕੇ ਆਏ ਹੋ, ਬੜਾ ਭੀੜ ਆ, ਬੜਾ।
ਚਲੋ, ਅਸੀਂ ਜਿੰਨੀ ਕੁ ਮਿਹਨਤ ਕੀਤੀ ਪਾਰਟੀ ਦੀ, ਉਹ ਤੇ ਪਤਾ ਸਾਰਿਆਂ ਨੂੰ। ਮੇਰਾ ਪਿੰਡ ਬਹਿਰਾਮਪੁਰਾ ਜਿਹੜਾ ਕਾਂਗਰਸ ਦੀ ਰੀੜ੍ਹ ਦੀ ਹੱਡੀ ਸੀ। ਅੱਜ ਤੱਕ ਸਾਡੇ ਪਿੰਡ ਵਿੱਚ ਕਾਂਗਰਸ ਕਦੀ ਮਤਲਬ ਹਰੀ ਨਹੀਂ। ਪਰ ਸਾਡੀ ਬਦੌਲਤ ਅਸੀਂ ਮਿਹਨਤ ਕੀਤੀ, ਸਾਡੇ ਪਿੰਡ ਦੇ ਚਾਰ ਬੂਥ ਸੀ ਜਿਹੜੇ ਚਾਰੇ ਕਾਂਗਰਸ ਤੋਂ ਹਾਰ ਗਏ ਸੀ, ਆਮ ਪਾਰਟੀ ਜਿਤਾਏ ਸੀ ਚਾਰੇ ਬੂਥ। ਉਸ ਤੋਂ ਬਾਅਦ ਮੇਰੇ ਰਿਟਾਇਰ ਹੋਣ ਤੋਂ ਪਹਿਲਾਂ ਪਿੰਡ ਵਾਸੀਆਂ ਨੇ ਮੈਨੂੰ ਸਰਪੰਚ ਨਿਯੁਕਤ ਕੀਤਾ ਵੀ ਤੂੰ ਸਰਪੰਚ ਬਣਾਉਣਾ। 18 'ਚ ਵੀ ਮੈਂ ਸਰਪੰਚ ਦੀ ਚੋਣ ਲੜੀ ਸੀ, ਪਰ ਚਲੋ ਉਸ ਵੇਲੇ ਸਾਡੀ ਆਪੋਜੀਸ਼ਨ ਪਾਰਟੀ ਦਾ ਜ਼ੋਰ ਚੱਲਦਾ ਸੀ, ਉਹਨਾਂ ਮੇਰੀਆਂ 80-85 ਵੋਟਾਂ ਕੈਂਸਲ ਕਰਾ ਕੇ ਸਾਡੇ ਪਿੰਡ ਦਾ ਸਰਪੰਚ ਬਣਾਇਆ ਔਰ ਬਹੁਤ ਲੰਬਾ ਚਿਰ ਉਹਨੇ ਸਰਪੰਚੀ ਕੀਤੀ।
ਲੋਕ ਚੱਲੇ ਸੀ, ਅੱਜ ਉਹਨਾਂ ਲੋਕਾਂ ਨੂੰ ਹੀ ਉਹ ਪਾਰਟੀ ਦੇ ਲੀਡਰ ਨੇ ਗਲੇ ਲਾ ਕੇ ਇਹਨਾਂ ਨੂੰ ਨਕਾਰਿਆ। ਇਸ ਕਰਕੇ ਮੈਂ ਆਪਣੇ ਵੱਲੋਂ ਦੱਸਦਾ ਕਿ ਮੈਂ ਪਾਰਟੀ ਦਾ ਪੁਰਾਣਾ ਵਰਕਰ ਨਹੀਂ ਹਾਂ। ਮੈਂ ਪਹਿਲਾਂ ਬੀਜੇਪੀ 'ਚ ਕੰਮ ਕੀਤਾ, ਪਰ ਪਿਛਲਾ ਇਲੈਕਸ਼ਨ ਵੀ ਮੈਂ ਲੜਿਆ ਸੀ ਸਰਪੰਚੀ ਦਾ। ਬਾਊ ਅਸ਼ੋਕ ਨੇ ਜੋ ਮੇਰੇ ਨਾਲ ਵਧੀਕੀਆਂ ਕੀਤੀਆਂ, ਮੇਰੀਆਂ ਦਰਖਾਸਤਾਂ ਕਟਾਈਆਂ, ਇੱਥੋਂ ਤੱਕ ਕਿ ਪੂਰਾ ਟਿੱਲ ਲਾਇਆ ਕਿ ਇਹਨੂੰ ਜਿਹੜਾ ਅਗਾਂਹ ਨਹੀਂ ਵਧਣ ਦੇਣਾ। ਸੋ ਇੱਕ ਗੱਲ ਤੇ ਪੱਕੀ ਆ।
ਸੇਵਾ ਕਰਦਾ ਆ ਰਿਹਾ ਸੀ। ਪਾਰਟੀ ਨੇ ਬਹੁਤ ਮਾਣ ਦਿੱਤਾ ਔਰ ਸਭ ਤੋਂ ਵੱਡੇ ਮੈਨੂੰ ਮਾਣ ਦਿੱਤਾ ਜਨਤਾ ਨੇ। ਮੈਂ ਤੁਹਾਡੇ ਚਰਨਾਂ 'ਚ ਅਰਦਾਸ ਕਰਨਾ, ਤੁਸੀਂ ਦੇਵੀ ਦੇਵਤਾ ਪਰਮਾਤਮਾ ਤੋਂ ਘੱਟ ਨਹੀਂ, ਜਿਹਨੂੰ ਜੀ ਕਰਦਾ ਹਰਾ ਸਕਦੇ ਹੋ, ਜਿਹਨੂੰ ਜੀ ਕਰਦਾ ਜਿਤਾ ਸਕਦੇ ਹੋ। ਅੱਜ ਤੁਹਾਡੇ ਵਿੱਚ ਦੀਨਾਨਗਰ ਦੇ ਅੰਦਰ ਸਾਡੇ ਅਜੇ ਜੀ ਆਮ ਪਾਰਟੀ ਕਮਾਨ ਸਾਂਭ ਲਈ ਹੈ।
ਉਹ ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਇੱਥੇ ਇੱਕ ਸਾਡੀ ਪਾਰਟੀ ਆ ਜਿਹੜੀ, ਇਹ ਇੱਕ ਇਮਾਨਦਾਰੀ ਦੇ ਬੇਸ ਦੇ ਉੱਤੇ ਖੜੀ ਕੀਤੀ ਗਈ। ਸਾਡੇ ਜਿਹੜੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਸਰਦਾਰ ਜੀ ਔਰ ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਕਿ ਜਿਹੜੇ ਇੱਕ ਬਿਲਕੁਲ ਨੇਕ ਤੇ ਕਹਿੰਦੇ ਕਿ ਬਾਬਾ ਸਾਹਿਬ ਦੇ ਅੰਬੇਦਕਰ ਦੀ ਸੋਚ ਤੇ ਚੱਲਣ ਵਾਲੇ ਜਿਹੜੇ ਇਨਸਾਨ ਆ, ਜਿਹੜੇ ਇੱਕ ਸੱਚ ਦਾ ਸਾਥ ਦਿੰਦੇ ਆ। ਇੱਕ ਮੈਂ ਏਦਾਂ ਹੀ ਤੁਹਾਨੂੰ ਕਹਿ ਦੇਣਾ ਚਾਹੁੰਦਾ ਕਿ ਕਿਸੇ ਵਿਆਹ ਦੇ ਉੱਤੇ ਫੰਕਸ਼ਨ ਤੇ ਸੀਗੇ ਸੀਐਮ ਸਾਹਿਬ ਦੇ ਨਾਲ, ਤੇ ਸੀਐਮ ਸਾਹਿਬ ਨੇ ਉੱਥੇ ਹਾਲ ਚਾਲ 1 ਮਿੰਟ ਵਾਸਤੇ ਪੁੱਛਿਆ ਤੇ ਬਾਅਦ ਚ ਗੱਲਾਂ ਕਰਦੇ ਸੀ, ਮੈਂ ਆਪਣੇ ਪੰਜਾਬ ਨੂੰ ਇਦਾਂ ਕਰ ਦੇਣਾ, ਮੈਂ ਆਪਣੇ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦੇਣਾ ਇਦਾਂ। ਕਿ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਆ, ਉਹ ਵੀ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣ ਵਾਸਤੇ 24 ਘੰਟੇ ਸੋਚਦੇ ਰਹਿੰਦੇ ਆ। ਤੁਹਾਨੂੰ ਪਤਾ ਹੋਏਗਾ ਕਿ ਹੁਣ ਜਲੰਧਰ ਇਲੈਕਸ਼ਨ ਸੀਗੇ, ਜਿੱਥੇ ਆਪਾਂ 35,000 ਦੀ ਵੋਟ ਦੇ ਉੱਤੇ ਜਿੱਤੇ ਆ, ਕਿ 6 ਮਹੀਨੇ ਦੀ ਬੇਟੀ ਛੱਡ ਕੇ ਸਾਡੇ ਮੈਮ ਡਾਕਟਰ ਗੁਰਪ੍ਰੀਤ ਕੌਰ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਵਾਈਫ, ਤੇ ਉਹ ਬੇਟੀ ਜਿਹੜੀ ਸੀ ਦਾਦੀ ਕੋਲ ਰਹਿੰਦੀ ਸੀ, ਪਰ ਉਹ ਦੋਵਾਂ ਜੀਆਂ ਨੇ ਕਿ ਮਿਹਨਤ ਕੀਤੀ ਹੈ ਕਿ ਉਹਨਾਂ ਨੇ ਆਪਣਾ ਬੱਚਾ ਤੱਕ ਨਹੀਂ ਵੇਖਿਆ, ਪੰਜਾਬ ਨੂੰ ਉਹ ਸਭ ਤੋਂ ਪਹਿਲਾਂ ਵੇਖਦੇ ਆ।
ਨੇ। ਤੇ ਆਪਾਂ ਉਹਨਾਂ ਦੇ ਹੀ ਜਿਹੜੇ ਕਿ ਉਹਨਾਂ ਦੇ ਨਿਰਦੇਸ਼ਾਂ ਦੇ ਅਨੁਸਾਰ ਉਹੀ ਸਾਡੀ ਜਿਹੜੀ ਮੇਰੀ ਬੈਕਬੋਨ ਉਹੀ ਨੇ, ਤੇ ਉਹਨਾਂ ਦੇ ਨਿਰਦੇਸ਼ਾਂ ਦੇ ਅਨੁਸਾਰ ਮੈਂ ਇੱਥੇ ਕੰਮ ਕਰ ਰਿਹਾ। ਤੇ ਦੂਜੀ ਗੱਲ, ਇਹ ਮੇਰਾ ਹਲਕਾ ਵਾ, ਇਹ ਮੇਰਾ ਜੱਦੀ ਹਲਕਾ ਵਾ, ਮੇਰਾ ਪਰਿਵਾਰ ਆ। ਤੇ ਆਪਣੇ ਪਰਿਵਾਰ ਕਰਕੇ ਕਹਿੰਦੇ ਜਦੋਂ ਪਰਿਵਾਰ ਤੇ ਕੋਈ ਮੁਸੀਬਤ ਆਉਂਦੀ ਆ ਤੇ ਪੁੱਤ ਉਹਨਾਂ ਦਾ ਪਹਿਲਾਂ ਖਲੋਤਾ ਹੁੰਦਾ। ਤੇ ਮੈਂ ਇਸ ਹਲਕੇ ਦਾ ਪੁੱਤ ਵਾਂ, ਇਹ ਮੇਰਾ ਹਲਕਾ ਵਾ, ਠੀਕ ਹੈ ਜੀ। ਇੱਕ ਇਦਾਂ ਹੀ ਇੱਕ ਆਪਾਂ ਗੱਲ ਕਰਦੇ ਆ ਕਿ ਮੈਂ ਕਿਸੇ ਕਾਂਗਰਸ ਦਾ ਬੰਦਾ ਸੀ, ਬੀਜੇਪੀ ਦੇ ਇਦਾਂ ਬੈਠੇ ਤੇ ਮੈਂ ਆਖਿਆ, ਮੈਂ ਕਿਹਾ ਯਾਰ ਇੱਥੇ ਚਾਰ ਪੰਜ ਵਾਰੀ ਮੈਂ ਕਿਹਾ ਇੱਕੋ ਹੀ ਐਮਐਲਏ ਬਣੀ ਜਾਂਦੇ ਆ, ਕੀ ਚੱਕਰ ਹੈ ਇਹਨਾਂ ਦਾ, ਹੈ? ਕਿ ਜਾਂ ਤੇ ਲੋਕਾਂ ਨੂੰ ਕੋਈ ਦੂਜਾ ਨਹੀਂ ਲੱਭਦਾ ਜਾਂ ਕੀ ਹਿਸਾਬ ਆ? ਮੈਂ ਕਿਹਾ 75 ਸਾਲ ਤੋਂ ਦੀਨਾਨਗਰ ਉਦਾਂ ਹੀ ਆ। ਜਦੋਂ ਦਾ ਮੈਂ ਇੱਥੇ ਆਇਆ, ਪਹਿਲਾਂ ਤਾਂ ਚਲੋ ਆਪਾਂ ਬਾਹਰ, ਉਦੋਂ ਵੀ ਇੱਥੇ ਬੱਸ ਸਟੈਂਡ ਸੀ, ਇੱਥੇ ਹੀ ਸਾਰਾ ਕੁਛ ਸੀ, ਇਹਨਾਂ ਨੇ ਕਰਾਇਆ ਤੇ ਕੱਖ ਵੀ ਨਹੀਂ। ਤੇ ਮੈਂ ਕਿਹਾ ਜਿੱਤ ਕਿੱਦਾਂ ਜਾਂਦੇ ਆ? ਤੇ ਕਹਿੰਦੇ ਯਾਰ ਇਹਨਾਂ ਕੋਲ ਪੈਸਾ ਬੜਾ। ਪੈਸੇ ਦੀ ਗੱਲ ਸਮਝਦੇ ਹੋ ਕਿ ਆਪਾਂ ਵਿਕਾਊ ਆ, ਤੁਸੀਂ ਵਿਕਾਊ ਹੋ, ਠੀਕ ਹੈ ਜੀ। ਇਹਨਾਂ ਨੇ ਕਹਿਣਾ ਇਹਨਾਂ ਕੋਲ ਪੈਸਾ ਬੜਾ। ਤੇ ਸਾਧ ਸੰਗਤ ਜੀ, ਜੇ ਸਾਡੀ ਕੌਮ ਦੇ ਲੋਕ ਵਿਕਾਊ ਹੁੰਦੇ ਤੇ ਅੱਜ ਬਾਰਡਰ ਇੱਥੇ ਨਹੀਂ ਸਾਧ ਸੰਗਤ ਜੀ, ਅੱਜ ਬਾਰਡਰ ਦਿੱਲੀ ਲੱਗਣਾ ਸੀ, ਠੀਕ ਹੈ ਜੀ। ਕਹਿੰਦੇ ਕਿਸੇ ਕੌਮ ਦੀ ਸ਼ਕਤੀ ਵੇਖਣੀ ਯਾਰੋ, ਗਿਣੋ ਨਾ ਉਹਦੇ ਮੁਰੀਦ ਕਿੰਨੇ, ਬੰਦੇ ਨਾ ਗਿਣੋ ਉਹਦੇ ਉਸ ਕੌਮ 'ਚ ਹੋਏ ਸ਼ਹੀਦ ਕਿੰਨੇ, ਇਹ ਗਿਣੋ ਕਹਿੰਦੇ ਜੇ ਕਿਸੇ ਕੌਮ ਦੀ ਸ਼ਕਤੀ ਵੇਖਣੀ ਹੈ। ਤੇ ਇਹ ਉਹ ਜੁਝਾਰੂ ਕੌਮ ਆ, ਮਾਝਾ ਐਨ ਚੜ੍ਹਦੀ ਕਲਾ ਵਿੱਚ ਰਹਿ ਕੇ ਮੁੱਛਾਂ ਜੱਟ, ਉਹ ਜੁਝਾਰੂ ਕੌਮ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲੇ ਬੰਦੇ ਆ। ਇਹ ਸਾਰੇ ਮਾਝੇ ਦੇ ਜੁਝਾਰੂ ਜਿੰਨੇ ਵੀ ਮੇਰੇ ਭਰਾ ਆਏ ਨੇ, ਆਪਾਂ ਲੜ ਕੇ ਹੱਕ ਲੈ ਕੇ ਆਪਾਂ ਆਪਣੇ ਹੱਕ ਲੈ ਸਕਦੇ ਆ, ਪਰ ਕਿਸੇ ਦੇ ਅੱਗੇ ਝੁਕ ਨਹੀਂ ਸਕਦੇ ਸਾਧ ਸੰਗਤ ਜੀ। ਤੇ ਅੱਜ ਜਿੰਨੇ ਵੀ ਮੇਰੇ ਵੀਰ ਜਿੰਨੇ ਵੀ ਆਏ ਨੇ, ਮੈਂ ਤੁਹਾਨੂੰ ਇਹ ਪ੍ਰਣ ਦਿੰਦਾ ਕਿ ਤੁਹਾਡੇ ਵੀਰ ਨੂੰ ਰਾਤ ਦੇ 12 ਵਜੇ ਵੀ ਜੇ ਤੁਸੀਂ ਆ ਕੇ ਠਾਲ ਦੋਗੇ ਤੇ ਤੁਹਾਡੇ ਨਾਲ ਉਸੇ ਵੇਲੇ ਤੁਰ ਪਾਂਗੇ। ਇਹ ਕੋਈ ਲੀਡਰ ਨਹੀਂ ਆ, ਇਹ ਤੁਹਾਡਾ ਸੇਵਕ ਆ, ਕਿਉਂਕਿ ਲੀਡਰ ਬਣਾਉਂਦੀ ਦੁਨੀਆ ਤੇ ਤੁਹਾਡੀ ਵੋਟ ਆ ਜਿਹੜੀ, ਉਹ ਤੁਸੀਂ ਅਰਸ਼ ਤੋਂ ਫਰਸ਼ ਤੇ ਤੇ ਫਰਸ਼ ਤੋਂ ਅਰਸ਼ ਤੇ ਤੁਸੀਂ ਪਹੁੰਚਾ ਸਕਦੇ ਹੋ। ਤੇ ਕਿਸੇ ਲੀਡਰ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਜੇ ਅੱਜ ਮੈਂ ਆ ਤੇ ਮੈਂ ਇਹ ਵਰਕਰਾਂ ਦੇ ਸਿਰ ਤੇ, ਆਪਣੀ ਦੁਨੀਆ ਦੇ ਸਿਰ ਤੇ ਆ, ਕੋਈ ਲੀਡਰ ਇਕੱਲਾ ਨਹੀਂ ਆ। ਜੇ ਅਹੁਦਾ ਵੀ ਆ ਤੇ ਅਹੁਦਾ ਇੱਕ ਪਾਸੇ ਜੀ, ਮੈਨੂੰ ਅਹੁਦਾ ਵੀ ਨਹੀਂ ਚਾਹੀਦਾ, ਮੈਨੂੰ ਤੁਸੀਂ ਚਾਹੀਦੇ ਹੋ, ਕਿਉਂਕਿ ਜੇ ਤੁਸੀਂ ਮੇਰੇ ਨਾਲ ਹੋ ਤੇ ਮੈਂ 100 ਅਹੁਦੇ ਮੇਰੇ ਪੈਰਾਂ ਦੇ ਥੱਲੇ ਰੁਲਣਗੇ। ਹਰ ਇੱਕ ਜਿਹੜਾ ਵਾ ਕਿ ਤੁਹਾਡੇ ਨਾਲ ਆ। ਇਸ ਕਰਕੇ ਜਿੱਥੇ ਤੁਹਾਡੀ ਕਦਰ ਆ, ਉੱਥੇ ਮੇਰੀ ਕਦਰ ਆ, ਜਿੱਥੇ ਤੁਹਾਡੀ ਕਦਰ ਨਹੀਂ, ਉੱਥੇ ਮੇਰੀ ਵੀ ਕਦਰ ਨਹੀਂ ਸਾਧ ਸੰਗਤ ਜੀ। ਤੇ ਮੈਂ ਤੁਹਾਡੇ ਨਾਲ ਆ, ਤੁਹਾਡੇ ਨਾਲ ਖੜਾ ਵਾਂ, ਠੀਕ ਹੈ। ਇਹ ਲੀਡਰ ਇਹ ਭੁੱਲ ਜਾਂਦੇ ਨੇ, ਜਿਹੜੇ ਸਿਆਸਤੀ ਲੀਡਰ ਕੁਰਸੀਆਂ ਤੇ ਬੈਠੇ ਆ ਨਾ, ਇਹਨਾਂ ਨੇ ਪਰਿਵਾਰਵਾਦ ਵਧਾ ਲਈਦਾ। ਜਿੱਦਾਂ ਤੁਹਾਨੂੰ ਪਤਾ ਹੋਏਗਾ ਕਿ ਅੱਜ ਤੋਂ ਮਹੀਨਾ ਕੁ ਪਹਿਲਾਂ ਡੇਰੇ ਬਾਬੇ ਨਾਨਕ ਦੇ ਵਿੱਚ ਇਲੈਕਸ਼ਨ ਹੋਈ ਹੈ ਬਹੁਤ ਤਗੜੀ, ਠੀਕ ਹੈ। ਉਹਨਾਂ ਨੇ ਪਰਿਵਾਰਵਾਦ ਪਹਿਲਾਂ ਆਪ ਐਮਪੀ ਬਣ ਗਏ, ਫਿਰ ਅੱਗੇ ਆਪਣੀ ਜਨਾਨੀ ਨੂੰ ਦੇ ਦਿੱਤੀ, ਅੱਗੇ ਆਪਣੇ ਪੋਤੇ, ਇਹਨਾਂ ਨੇ ਪਰਿਵਾਰਵਾਦ। ਪਰ ਸਾਧ ਸੰਗਤ ਜੀ, ਜਿਹੜਾ ਕਹਿੰਦੇ ਸੀ ਨਾ ਕਿ ਸਾਡੀ ਜਿੱਤ ਪੱਕੀ ਆ, ਐਲਾਨ ਹੋਣਾ ਬਾਕੀ ਆ, ਲੋਕਾਂ ਨੇ ਧੌਣ ਚੋਂ ਕੁੱਲਾ ਏਦਾਂ ਦਾ ਕੱਢਿਆ ਕਿ 6000 ਦੀ ਵੋਟ ਨਾਲ ਹਰਾ ਕੇ ਉਹ ਬੈਠੇ ਆ। ਤੇ ਤੁਹਾਡੀ ਵੋਟ ਏਦਾਂ ਦੀ ਆ ਨਾ ਕਿ ਜੇ ਮੈਂ ਉਧਰ ਜਾ ਕੇ ਉਹਨਾਂ ਦੀ ਰਗਾਂ 'ਚ ਬੂਟ ਦੇ ਸਕਦਾ ਤੇ ਇੱਥੇ ਤੇ ਮੈਂ ਕਿਸੇ ਗਿਣਤੀ 'ਚ ਨਹੀਂ ਮੰਨਦਾ, ਇਹ ਤੇ ਕੋਈ ਗਿਣਤੀ 'ਚ ਨਹੀਂ ਹੈਗੇ। ਕਹਿੰਦੇ ਕਿ ਮੈਂ ਦੋ ਤਿੰਨ ਵਾਰੀ ਗਿਆ, ਕਹਿੰਦੇ ਬਾਊ ਕੋਲ ਜਾਣਾ, ਬਾਊ ਕੋਲ ਜਾਣਾ। ਉਹ ਜਿਹੜਾ ਹੈ ਹੀ ਬਾਊ, ਉਹਨੇ ਸਵਾਹ ਕੰਮ ਕਰਨਾ, ਜਿਹੜਾ ਜਥੇਦਾਰ ਆਏਗਾ ਉਹ ਕੰਮ ਕਰੇਗਾ ਇੱਥੇ।
ਇਦਾਂ ਕਿਸੇ ਨੇ ਕੰਮ ਨਹੀਂ ਕਰਨਾ, ਨਾ ਆਪਾਂ ਕਰਨ ਦੇਣੇ ਆ। ਤੇ ਇਹ ਮਤ ਸੋਚਣ, ਮੈਂ ਅਫਸਰਾਂ ਨੂੰ ਇੱਕ ਵਾਰੀ ਖਾਸ ਕਰ ਅਫਸਰਾਂ ਨੂੰ ਕਹਿ ਦੇਣਾ ਚਾਹੁੰਦਾ, ਜਿੰਨਾ ਵੀ ਪ੍ਰਸ਼ਾਸਨ ਆ, ਕਿ ਆ ਬਾਊ ਬਾਊ ਦਾ ਜਿਹੜਾ ਰੱਟ ਲਾਇਆ ਨਾ, ਇਹ ਰੱਟ ਹਟ ਜਾਓ, ਮੈਨੂੰ ਹਟਾਉਣਾ ਆਉਂਦਾ ਵਾ। ਤੇ ਜੇ ਮੈਂ ਸਿੱਧਾ ਹੋ ਗਿਆ ਤੇ ਮੈਂ ਉਹ ਭੈਣ ਦੀ ਵੱਟੋ ਵੱਟੀ ਭਜਾਵਾਂਗਾ ਕਿ ਯਾਦ ਕਰਨਗੇ, ਇੱਧਰੋਂ ਭੱਜਣਗੇ ਉੱਧਰ ਨੂੰ, ਉੱਧਰ ਮੈਂ ਘਰ ਪੈਰ ਨਹੀਂ ਲੱਗਣ ਦੇਣਾ। ਕਿਉਂਕਿ ਲੀਡਰ ਨੂੰ ਇੱਕ ਪਤਾ ਹੁੰਦਾ ਵਾ, ਦੇਖੋ ਇੱਕ ਲੀਡਰ ਹੀ ਆ ਕਿ ਜਿਹਨੂੰ ਆਪਣਾ ਪਤਾ ਕਿ ਆਪਣੇ ਵਰਕਰ ਕਿੱਦਾਂ ਦੇ ਆ। ਇੱਕ ਲੀਡਰ ਹੀ ਆ ਕਿ ਜਿਹਨੂੰ ਆਪਣੀ, ਤੁਸੀਂ ਅੱਜ ਇੱਥੇ ਆਏ ਹੋ ਤੇ ਤੁਸੀਂ ਮੇਰੇ ਕਰਕੇ ਆਏ ਹੋ, ਤੇ ਜੇ ਮੈਂ ਤੁਹਾਡੇ ਤੋਂ ਪਿੱਠ ਵਿਖਾਨਾ ਵਾ ਤੇ ਮੇਰੇ ਤੋਂ ਲਾਹਨਤੀ ਬੰਦਾ ਕੋਈ ਨਹੀਂ ਇਸ ਦੁਨੀਆ ਦੇ ਵਿੱਚ। ਤੇ ਮੈਂ ਸਾਧ ਸੰਗਤ ਜੀ ਨਾ ਇੱਥੇ ਵੋਟ ਮੰਗਣ ਆਇਆ, ਨਾ ਕੁਛ, ਮੈਂ ਤੁਹਾਡਾ ਸਾਥ ਮੰਗਣ ਆਇਆ। ਤੇ ਤੁਹਾਡੀ ਸਰਕਾਰ ਇਹ ਕਹਿੰਦੀ ਹੈ ਕੰਮ ਕਰਾਂਗੇ ਤੇ ਵੋਟ ਪਾਇਓ, ਕੰਮ ਕਰਾਂਗੇ ਤੇ ਵੋਟ ਨਾ ਪਾਇਓ, ਠੀਕ ਹੈ ਜੀ। ਤੇ ਸਾਡਾ ਕੰਮ ਬੋਲੇਗਾ, ਕਿਉਂਕਿ ਕੁਝ ਕੁ ਸ਼ਰਾਰਤੀ ਅਨਸਰ ਹੈਗੇ ਆ ਜਿਹੜੇ ਇੰਨੀ ਗੱਲ ਕਹਿੰਦੇ ਆ ਕਿ ਇਹ ਇਦਾਂ ਵਾ, ਇਹ ਕੋਈ ਬਹਿਰੂਪੀਆ ਆ ਗਿਆ। ਉਹ ਬੰਦਾ ਪੁੱਛੇ, ਜੇ ਬਹਿਰੂਪੀਆ ਆਇਆ ਹੁੰਦਾ ਤੇ ਆਹ ਪੋਸਟਰ ਇਦਾਂ ਨਹੀਂ ਲੱਗ ਜਾਣੇ। ਜੇ ਬਹਿਰੂਪੀਆ ਆਏ ਹੁੰਦੇ ਤੇ ਅਸੀਂ ਇੱਥੇ ਜਿਹੜੀ ਇੰਨੀ ਜਿਹੜੀ ਦਿੱਲੀ ਤੱਕ ਡਿਊਟੀ ਲੱਗੀ, ਇਦਾਂ ਨਹੀਂ ਲੱਗ ਜਾਣੀ ਸੀ। ਆਪਾਂ ਇਸ ਪਾਰਟੀ ਦੇ ਵਿੱਚ ਖੜੇ ਆ ਤੇ ਮਜ਼ਬੂਤ, ਕਿਸੇ ਦੇ ਪਿਓ ਦੀ ਪਾਰਟੀ ਨਹੀਂ, ਇਹ ਤੁਹਾਡੇ ਸਾਰਿਆਂ ਦੀ ਪਾਰਟੀ ਹੈ। ਇਹ ਤੁਸੀਂ ਪਾਰਟੀ ਬਣਾਈ ਆ, ਇਹ ਉਹ ਵਰਕਰਾਂ ਨੇ ਬਣਾਈ ਜਿਹੜੇ 2017 ਦੇ ਵਿੱਚ ਜਿਨ੍ਹਾਂ ਨੇ ਆਪਣੀ ਮਿਹਨਤ, ਖੂਨ ਪਸੀਨੇ ਦੀ ਕਮਾਈ ਦੇ ਨਾਲ ਇਹ ਪਾਰਟੀ ਬਣਾਈ ਆ। ਫਿਰ ਉਹਨਾਂ ਨੇ 2017 ਦੇ ਵਿੱਚ ਜਿਹੜੇ ਨੇ 10,000 ਵੋਟ ਇਸ ਹਲਕੇ 'ਚ ਦਿੱਤੀ ਆ, ਉਹ ਵਰਕਰਾਂ ਨੇ ਪਾਰਟੀ ਬਣਾਈ ਆ। 2022 ਦੇ ਵਿੱਚ ਜਿਨ੍ਹਾਂ ਨੇ ਆਪਣੀ ਖੂਨ ਪਸੀਨੇ, ਸਾਧ ਸੰਗਤ ਜੀ, ਤੁਹਾਨੂੰ ਸੋਚ ਕੇ ਹੈਰਾਨੀ ਹੋਏਗੀ ਕਿ 2020 ਦੇ ਵਿੱਚ ਕਰੋਨਾ ਕਾਲ ਚੱਲਦਾ ਸੀ, ਤਾਂ ਅਸੀਂ ਲੋਕਾਂ ਦੇ ਘਰੋਂ ਵੋਟਾਂ ਮੰਗਣ ਜਾਂਦੇ ਸੀ ਤੇ ਲੋਕੀ ਜਦੋਂ ਅਸੀਂ ਉੱਠ ਕੇ ਆ ਜਾਂਦੇ ਸੀ ਨਾ, ਤੇ ਸਰਫ ਨਾਲ ਕੁਰਸੀਆਂ ਸਾਫ਼ ਕਰਦੇ ਰਹੇ ਆ ਕਿ ਆਮ ਆਦਮੀ ਪਾਰਟੀ ਵਾਲੇ ਆ ਗਏ। ਅਸੀਂ ਉਹ ਵਰਕਰ ਆ, ਇਹ ਸਾਡੀ ਪਾਰਟੀ ਹੈ, ਤੁਹਾਡੀ ਪਾਰਟੀ ਕਿਸੇ ਦੇ ਪਿਓ ਦੀ ਪਾਰਟੀ ਨਹੀਂ ਹੈਗੀ ਤੇ ਨਾ ਅਸੀਂ ਚੱਲਣ ਦੇਣੀ, ਠੀਕ ਹੈ ਜੀ। ਇਹ ਤੁਹਾਡੀ ਆਪਣੀ ਪਾਰਟੀ ਆ।